ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mehraj Rasoi ਚੈਨਲ ਤੇ। ਤੇ ਆਪਾਂ ਬਣਾਉਣ ਲੱਗੇ ਹਾਂ ਜੀ ਅੱਜ ਗਾਜਰ ਤੇ ਗੋਭੀ ਦਾ ਅਚਾਰ, ਵਿੱਚ ਹੀ ਸ਼ਲਗਮ ਕੱਟ ਕੇ ਪਾਏ ਹੋਏ ਆ। ਤੇ ਇਹ ਆਪਾਂ ਨੂੰ ਕੋਈ ਕੱਟ ਕੇ ਦੇ ਗਿਆ ਸੀਗਾ, ਅਚਾਰ ਦਾ ਆਪਾਂ ਨੂੰ ਆਰਡਰ ਸੀਗਾ। ਤੇ ਇੱਧਰ ਆਪਾਂ ਹੁਣ ਇਹਨਾਂ ਨੂੰ ਧੋ ਲਿਆ ਸੀ ਚੰਗੀ ਤਰ੍ਹਾਂ, ਤੇ ਹੁਣ ਆਪਾਂ ਇਹਨਾਂ ਨੂੰ ਧੁੱਪ 'ਚ ਸੁਕਾਉਣਾ। ਤੇ ਇਹ ਗਾਜਰਾਂ ਨਾ ਜਿਹੜੀ ਥੋੜ੍ਹੀ ਜਿਹੀ ਬਰੀਕ ਕੱਟੀ ਹੋਈ ਹੈ, ਤੁਸੀਂ ਮੋਟੀ ਕੱਟ ਲਿਓ ਗਾਜਰ। ਤੇ ਗੋਭੀ ਵੀ ਥੋੜ੍ਹੀ ਬਰੀਕ ਕੱਟੀ ਹੋਈ ਹੈ, ਕਿਉਂਕਿ ਮੈਂ ਦੱਸਿਆ ਤੁਹਾਨੂੰ ਮੈਨੂੰ ਕੋਈ ਕੱਟ ਕੇ ਫੜਾ ਕੇ ਗਿਆ। ਤੇ ਕਿਉਂਕਿ ਫਿਰ ਇਹਨੇ ਧੁੱਪ 'ਚ ਸੁੱਕਣਾ ਹੁਣ ਤੇ ਪਿਚਕ ਜਾਣਾ ਅਚਾਰ ਨੇ, ਫਿਰ ਗਾਜਰ ਵੀ ਪਿਚਕ ਜੂ, ਗੋਭੀ ਵੀ। ਤੇ ਜੇ ਥੋੜ੍ਹਾ ਜਿਹਾ ਆਪਾਂ ਮੋਟਾ ਕੱਟਾਂਗੇ ਅਚਾਰ ਤਾਂ ਫਿਰ ਉਹ ਪਿਚਕਦਾ ਨਹੀਂ ਹੈਗਾ। ਤੇ ਬਸ ਇਹ ਧਿਆਨ ਰੱਖਿਓ ਤੁਸੀਂ ਥੋੜ੍ਹਾ ਜਿਹਾ ਇਹਦੇ ਨਾਲੋਂ ਗਾਜਰ ਵੀ ਤੇ ਗੋਭੀ ਵੀ ਮੋਟੀ ਕੱਟ ਲਿਓ, ਜ਼ਿਆਦਾ ਹੀ ਬਰੀਕ ਕੱਟੀ ਪਈ ਹੈ। ਤੇ ਇਹਨੂੰ ਆਪਾਂ ਹੁਣ ਇਹ ਟੇਬਲ ਪਹਿਲਾਂ ਸਾਫ਼ ਕੀਤਾ ਤੇ ਧੁੱਪ ਦੇ ਵਿੱਚ ਪਾ ਕੇ ਉੱਪਰ ਕੱਪੜਾ ਦੇਤਾ ਤਾਂ ਕਿ ਕੋਈ ਮੱਖੀ ਵਗੈਰਾ ਵੀ ਨਾ ਲੱਗੇ ਇਹਨੂੰ। ਤੇ 2-1.5 ਕਿਲੋ ਦੇ ਕਰੀਬ ਹੈਗਾ ਅਚਾਰ ਇਹ। ਤੇ ਅਚਾਰ ਆ ਜਿਹੜਾ ਬਹੁਤ ਹੀ ਟੇਸਟੀ ਬਣਦਾ ਇਹਦਾ, ਖੱਟਾ ਮਿੱਠਾ ਜਿਹਾ, ਵਿੱਚ ਥੋੜ੍ਹਾ ਜਿਹਾ ਆਪਾਂ ਗੁੜ ਵੀ ਪਾਵਾਂਗੇ। ਤੇ ਬਾਕੀ ਮਸਾਲੇ ਵਗੈਰਾ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਲਓ ਜੀ, ਇਹਨੂੰ ਆਪਾਂ ਧੁੱਪ 'ਚ ਸੁਕਾ ਲਿਆ, 1.5 ਕੁ ਦਿਨ ਸੁਕਾ ਲਿਆ ਇਹਨੂੰ ਚੰਗੀ ਤਰ੍ਹਾਂ ਪੂਰੀ ਧੁੱਪ ਦੇ ਵਿੱਚ। ਤੇ ਜੇ ਘੱਟ ਧੁੱਪ ਹੋਵੇ ਤਾਂ ਤੁਸੀਂ 2 ਦਿਨ ਸੁਕਾ ਲਿਓ, ਤੇ ਪਰ ਢੱਕ ਕੇ ਰੱਖਿਓ ਇਹਨੂੰ ਕੱਪੜੇ ਦੇ ਨਾਲ, ਨੰਗਾ ਨਾ ਰੱਖਿਓ, ਕਿਉਂਕਿ ਮੱਖੀਆਂ ਬਹੁਤ ਲੱਗਦੀਆਂ ਨੇ ਅੱਜ ਕੱਲ੍ਹ। ਤੇ ਪੂਰਾ ਡਰਾਈ ਹੋ ਗਿਆ ਇਹ। ਤੇ ਹੁਣ ਆਪਾਂ ਲਏ ਜੀ ਮਸਾਲੇ, ਇਹ ਹਰੀ ਮਿਰਚ ਹੈ, ਗੁੜ ਹੈ, ਸਿਰਕਾ ਹੈ। ਸਿਰਕਾ ਤੁਸੀਂ ਕੋਈ ਵੀ ਕੰਪਨੀ ਦਾ ਲੈ ਲਿਓ। ਤੇ ਲਸਣ ਲਿਆ, ਅਦਰਕ ਲਿਆ ਥੋੜ੍ਹਾ ਜਿਹਾ। ਤੇ ਇਹ ਇੱਕ ਮਸਾਲਾ ਆਉਂਦਾ ਹੁੰਦਾ, ਇਹਦੇ ਨਾਲ ਅਚਾਰ ਆ ਜਿਹੜਾ ਖਰਾਬ ਨਹੀਂ ਹੁੰਦਾ। ਇਹ ਪਾਊਚ ਜਿਹਾ 30 ਕੁ ਰੁਪਏ ਦਾ ਆ ਜਾਂਦਾ, ਤੇ 5 ਕਿਲੋ ਅਚਾਰ ਦੇ ਵਿੱਚ ਇੱਕ ਪੈਂਦਾ ਇਹ। ਤੇ ਅਚਾਰ ਆ ਜਿਹੜਾ ਤੁਸੀਂ ਸਾਲੋਂ ਸਾਲ ਰੱਖ ਲਓ, ਕਦੀ ਖਰਾਬ ਨਹੀਂ ਹੁੰਦਾ ਗਾ। ਤੇ ਬਾਕੀ ਅਚਾਰ ਪਾਉਣ ਨੂੰ ਧਿਆਨ ਵੱਧ ਦੇਣਾ ਪੈਂਦਾ। ਅਚਾਰ ਆ ਜਿਹੜਾ ਆਪਾਂ ਧਿਆਨ ਨਹੀਂ ਦਿੰਦੇ, ਉਹਦੀ ਖਰਾਬ ਹੁੰਦਾ। ਅਚਾਰ 'ਚ ਪਾਣੀ ਚਲਾ ਜਾਵੇ, ਗਿੱਲਾ ਰਹਿ ਜੇ ਅਚਾਰ। ਤੇ ਚਾਹੇ ਅਚਾਰ ਆਪਾਂ ਜ਼ਿਆਦਾਤਰ ਹੱਥਾਂ ਨਾਲ ਕੱਢਦੇ ਹਾਂ, ਕਈ ਵਾਰ ਹੱਥਾਂ ਨਾਲ, ਊਂ ਤਾਂ ਵੈਸੇ ਕੁਛ ਨਹੀਂ ਹੁੰਦਾ ਅਚਾਰ ਨੂੰ ਹੱਥਾਂ ਨਾਲ ਕੱਢਣ ਨਾਲ, ਪਰ ਜਦੋਂ ਆਪਾਂ ਰੋਟੀ ਪਕਾਉਂਦੇ ਪਕਾਉਂਦੇ ਕੱਢਦੇ ਹਾਂ ਨਾ ਤੇ ਆਟਾ ਲੱਗਿਆ ਹੁੰਦਾ ਆਪਣੇ ਹੱਥਾਂ ਨਾਲ, ਉਹ ਝੜ ਜਾਂਦਾ, ਉਹਦੇ ਨਾਲ ਅਚਾਰ ਆ ਜਿਹੜਾ ਉੱਲੀ ਫੜ ਜਾਂਦਾ। ਤੇ ਕਈ ਵਾਰ ਅਚਾਰ ਲੱਗੇ ਵੀ ਆਪਣਾ ਵੀ ਖਰਾਬ ਹੁੰਦਾ, ਤੇ ਉਹਨੂੰ ਤੁਸੀਂ ਧੁੱਪ ਲਵਾ ਲਓ, ਫਿਰ ਵੀ ਠੀਕ ਹੋ ਜਾਂਦਾ, ਅਚਾਰ ਵਧੀਆ ਬਣ ਜਾਂਦਾ। ਚਲੋ ਕਈ ਵਾਰ ਹੋ ਜਾਂਦਾ ਹੈ ਨਾ, ਕੰਮ ਕਰਦਿਆਂ ਤੋਂ ਨਹੀਂ ਪਤਾ ਲੱਗਦਾ ਘੱਟ ਵੱਧ, ਤੇ ਫਿਰ ਉਹਨੂੰ ਤੁਸੀਂ ਧੁੱਪੇ ਰੱਖ ਲਓ। ਇਹ ਆਪਾਂ ਗੁੜ ਦੇ ਵਿੱਚ ਸਿਰਕਾ ਪਾ ਕੇ ਇਹਦਾ ਸੀਰਪ ਬਣਾ ਲੈਣਾ, ਤੇ ਇਹਦੇ ਵਿੱਚ ਪਾਉਣ ਵਾਸਤੇ ਇਹਨੂੰ ਆਪਾਂ ਉਬਾਲ ਕੇ ਚੰਗੀ ਤਰ੍ਹਾਂ ਗੁੜ ਨੂੰ ਜਿਹੜਾ ਪਿਘਲਾ ਲੈਣਾ ਸਿਰਕੇ ਦੇ ਵਿੱਚ। ਇੱਧਰ ਆਪਾਂ ਤੇਲ ਪਾ ਲਿਆ, ਇਹ ਥੋੜ੍ਹੀ ਰਤਨਜੋਤ ਪਾਤੀ ਹੈ। ਤੇ ਤੇਲ ਥੋੜ੍ਹਾ ਜਿਹਾ ਮੈਂ ਵੱਧ ਪਾ ਲਿਆ, ਕਿਉਂਕਿ ਅਚਾਰ ਆ ਜਿਹੜਾ ਫਿਰ ਆਪਾਂ ਲੰਬਾ ਟਾਈਮ ਰੱਖਣਾ।
ਅਤੇ ਜੇ ਤੁਸੀਂ ਅਚਾਰ ਆ ਜਿਹੜਾ 2-4 ਦਿਨਾਂ 'ਚ ਹੀ ਮੁਕਾਉਣਾ ਹੁੰਦਾ, ਵੱਧ ਤੋਂ ਵੱਧ ਹਫ਼ਤਾ ਮਸਾਂ ਕੱਟਦਾ ਹੁੰਦਾ ਇਹ ਅਚਾਰ ਜਿਹੜਾ ਆਪਾਂ ਨੋਰਮਲ ਜਿਹਾ ਹੀ ਪਾਉਂਦੇ ਹੁੰਦੇ ਹਾਂ, ਤੁਰੇ ਫਿਰਦੇ ਪਾ ਦਈਏ, ਅਤੇ ਉਹ ਹਫ਼ਤਾ ਕੁ ਤਾਂ ਕੱਟ ਜਾਂਦਾ, ਖਾਧਾ ਜਾਂਦਾ, ਫਿਰ ਤਾਂ ਨਹੀਂ ਖਰਾਬ ਹੁੰਦਾ। ਅਤੇ ਜੇ ਤੁਸੀਂ ਲੰਬਾ ਟਾਈਮ ਅਚਾਰ ਰੱਖਣਾ, ਫਿਰ ਤੁਸੀਂ ਥੋੜ੍ਹਾ ਤੇਲ ਵੱਧ ਹੀ ਪਾਇਓ ਤਾਂ ਕਿ ਅਚਾਰ ਆ ਜਿਹੜਾ ਤੁਹਾਡਾ ਲੰਬਾ ਟਾਈਮ ਚੱਲ ਸਕੇ। ਅਤੇ ਇਹਦੇ ਵਿੱਚ ਆਪਾਂ ਮਸਾਲੇ ਪਾਤੇ ਆ ਜੀ, ਰਾਈ ਪਾਈ ਹੈ, ਪੀਲੀ ਸਰ੍ਹੋਂ ਪਾਈ ਹੈ, ਕਲੌਂਜੀ ਪਾਈ ਹੈ ਅਤੇ ਰਤਨਜੋਤ ਪਾਈ ਹੈ, ਸੌਂਫ, ਜੀਰਾ, ਅਜਵੈਣ, ਆਹੀ ਬੇਸਿਕ ਜਿਹੇ ਮਸਾਲੇ ਜਿਹੜੇ ਆਪਣੀ ਰਸੋਈ 'ਚ ਹੁੰਦੇ ਆ ਆਮ ਜਿਹੇ, ਉਹੀ ਪਾਏ ਆ, ਕੋਈ ਜ਼ਿਆਦਾ ਆਪਾਂ ਵੱਖਰਾ ਮਸਾਲਾ ਨਹੀਂ ਪਾਇਆ ਇਹਦੇ ਵਿੱਚ। ਅਤੇ ਬਾਕੀ ਲਸਣ ਅਤੇ ਅਦਰਕ ਹੈ ਜਿਹੜਾ ਉਹਨੂੰ ਪਾ ਦਿੱਤਾ ਆਪਾਂ, ਕਿਉਂਕਿ ਤੇਲ ਦੇ ਵਿੱਚ ਉਹਨੂੰ ਵੀ ਪਕਾਉਣਾ ਬਹੁਤ ਜ਼ਰੂਰੀ ਹੈ ਲਸਣ ਨੂੰ। ਅਤੇ ਕੱਚਾ ਰਹਿ ਗਿਆ ਫਿਰ ਆਪਾਂ ਕਈ ਵਾਰ ਕੱਚਾ ਜਿਹਾ ਲਸਣ ਆਪਾਂ ਨੂੰ ਵਧੀਆ ਨਹੀਂ ਲੱਗਦਾ, ਵੈਸੇ ਫਾਇਦੇ ਇਹਦੇ ਜਿੰਨੇ ਕੱਚੇ ਲਸਣ ਦੇ ਉਨੇ ਪੱਕੇ ਵੇ ਦੇ ਨਹੀਂ ਹੁੰਦੇ, ਅਤੇ ਕੱਚਾ ਆਪਾਂ ਖਾਂਦੇ ਨਹੀਂ ਹੈਗੇ। ਅਤੇ ਫਿਰ ਇਹਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਪਕਾ ਲਿਆ। ਅਤੇ ਹੁਣ ਇੱਧਰ ਆਪਾਂ ਜਿਹੜਾ ਤੇਲ ਆ ਪੱਕ ਕੇ ਤਿਆਰ ਹੋ ਗਿਆ ਚੰਗੀ ਤਰ੍ਹਾਂ। ਅਤੇ ਹੁਣ ਇਹਦੇ ਵਿੱਚ ਆਪਾਂ ਗਾਜਰ ਅਤੇ ਗੋਭੀ ਪਾਤੀ ਹੈ ਜਿਹੜੀ ਆਪਾਂ ਸੁਕਾ ਕੇ ਰੱਖੀ ਸੀ।
ਅਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਅਚਾਰ ਆ ਜਿਹੜਾ ਜੇ ਮਿਕਸ ਨਾ ਹੋਵੇ ਨਾ ਮਸਾਲਿਆਂ ਦੇ ਵਿੱਚ ਅਤੇ ਤੇਲ ਦੇ ਵਿੱਚ, ਫਿਰ ਵੀ ਖਰਾਬ ਹੋਣ ਲੱਗ ਜਾਂਦਾ। ਅਤੇ ਮਿਕਸ ਕਰਨਾ ਇਹਨੂੰ ਬਹੁਤ ਜ਼ਰੂਰੀ ਹੁੰਦਾ ਚੰਗੀ ਤਰ੍ਹਾਂ। ਇਸ ਤਰ੍ਹਾਂ ਥੋੜ੍ਹਾ ਦਬਾ ਦਬਾ ਕੇ ਇਹਨੂੰ ਮਿਕਸ ਕਰੀਏ ਤਾਂ ਫਿਰ ਚੰਗੀ ਤਰ੍ਹਾਂ ਸਾਰੇ ਅਚਾਰ ਦੇ ਉੱਪਰ ਆ ਜਿਹੜਾ ਤੇਲ ਅਤੇ ਮਸਾਲਾ ਲੱਗ ਜਾਂਦਾ। ਅਤੇ ਇਹ ਅਚਾਰ ਆ ਜਿਹੜਾ ਹੁਣ ਤੁਸੀਂ ਵੀ ਬਣਾ ਲਓ ਜੀ, ਬਹੁਤ ਹੀ ਵਧੀਆ ਬਣਦਾ ਅਚਾਰ, ਖੱਟਾ ਮਿੱਠਾ ਜਿਹਾ। ਅਤੇ ਕਈ ਵਾਰ ਸਬਜ਼ੀ ਨਾ ਹੋਵੇ ਤਾਂ ਰੋਟੀ ਦੇ ਨਾਲ ਬਹੁਤ ਟੇਸਟੀ ਲੱਗਦਾ ਅਚਾਰ। ਅਤੇ ਵੈਸੇ ਵੀ ਜਿਹੜੇ ਅਚਾਰ ਖਾਂਦੇ ਆ ਨਾ ਸਬਜ਼ੀ ਦੇ ਨਾਲ, ਰੋਟੀ ਦੇ ਨਾਲ, ਉਹ ਵੀ ਖਾਈਏ ਤਾਂ ਵਧੀਆ ਲੱਗਦਾ। ਅਤੇ ਕਿਉਂਕਿ ਹੁਣ ਸੀਜ਼ਨਲ ਆ ਇਹ ਚੀਜ਼ਾਂ ਆਪਣੀਆਂ, ਸ਼ਲਗਮ, ਗੋਭੀ, ਗਾਜਰ ਅਤੇ ਅਚਾਰ ਆ ਜਿਹੜਾ ਬਣਾ ਸਕਦੇ ਹਾਂ ਆਪਾਂ, ਬਹੁਤ ਵਧੀਆ ਬਣਦਾ ਤਾਜ਼ੀਆਂ ਚੀਜ਼ਾਂ ਦਾ। ਅਤੇ ਹੁਣ ਆਪਾਂ ਉੱਪਰ ਦੀ ਲੂਣ ਪਾ ਦਿੱਤਾ। ਲੂਣ ਆ ਜਿਹੜਾ ਸਵਾਦ ਦੇ ਹਿਸਾਬ ਨਾਲ ਪਾਉਣਾ ਆਪਾਂ, ਵੱਧ ਘੱਟ ਜਿੰਨਾ ਕੁ ਖਾਂਦੇ ਹਾਂ। ਅਤੇ ਬਾਕੀ ਤੁਸੀਂ ਥੋੜ੍ਹਾ ਚੱਖ ਕੇ ਵਿੱਚੋਂ ਟੇਸਟ ਕਰ ਸਕਦੇ ਹੋ, ਜੇ ਤੁਹਾਨੂੰ ਘੱਟ ਲੱਗਦੀ ਹੈ ਕੋਈ ਚੀਜ਼ ਤੁਸੀਂ ਪਾ ਸਕਦੇ ਹੋ, ਹੈ ਨਾ। ਇਹਦੇ 'ਚ ਕੋਈ ਜ਼ਿਆਦਾ ਉਹ ਨਹੀਂ ਹੁੰਦਾ ਹੈਗਾ ਵੀ ਆਪਾਂ ਜਿਹੜੀ ਚੀਜ਼ ਜਿੰਨੀ ਪਾਈ ਉਨੀ ਪਾਉਣੀ ਹੈ। ਅਤੇ ਤੁਸੀਂ ਦੇਖ ਸਕਦੇ ਆ ਆਪਦੇ ਟੇਸਟ ਮੁਤਾਬਕ ਵੀ ਚੀਜ਼ ਤੁਸੀਂ ਵੱਧ ਘੱਟ ਪਾ ਸਕਦੇ ਆ, ਹੈ ਨਾ। ਆਪਾਂ ਤਰੀਕਾ ਤੁਹਾਨੂੰ ਦੱਸ ਦਿੱਤਾ ਵੀ ਇਸ ਤਰ੍ਹਾਂ ਅਚਾਰ ਆ ਜਿਹੜਾ ਬਣਦਾ ਵਧੀਆ। ਅਤੇ ਚੀਜ਼ ਕੋਈ ਵੀ ਤੁਸੀਂ ਪਾ ਸਕਦੇ ਆ, ਹਟਾ ਸਕਦੇ ਆ। ਅਤੇ ਫਿਰ ਆਪਾਂ ਇਹਨੂੰ ਮਿਲਾ ਦਿੰਦੇ ਹਾਂ। ਲਾਲ ਮਿਰਚ ਪਾਤੀ ਹੈ। ਅਤੇ ਜੇ ਤੁਸੀਂ ਕਲਰ ਬਣਾਉਣਾ ਅਚਾਰ ਦਾ, ਫਿਰ ਤੁਸੀਂ ਦੇਗੀ ਮਿਰਚ ਪਾ ਲਿਓ। ਉਹਦੇ ਨਾਲ ਅਚਾਰ ਦਾ ਕਲਰ ਹੈ ਜਿਹੜਾ ਫਿਰ ਥੋੜ੍ਹਾ ਵਧੀਆ ਆ ਜਾਂਦਾ ਦੇਖਣ 'ਚ, ਅਚਾਰ ਆ ਜਿਹੜਾ ਸੋਹਣਾ ਲੱਗਦਾ, ਰੈੱਡ ਰੈੱਡ ਹੋ ਜਾਂਦਾ। ਅਤੇ ਆਪਾਂ ਦੇਗੀ ਮਿਰਚ ਅੱਜ ਨਹੀਂ ਸੀਗੀ ਤਾਂ ਕਰਕੇ ਨਹੀਂ ਪਾਈ ਗੀ। ਅਤੇ ਤੁਸੀਂ ਕਲਰ ਵਧੀਆ ਬਣਾਉਣਾ ਅਚਾਰ ਦਾ ਤਾਂ ਦੇਗੀ ਮਿਰਚ ਪਾ ਲਿਓ ਥੋੜ੍ਹੀ ਜਿਹੀ। ਅਤੇ ਕਿਉਂਕਿ ਕੌੜੀ ਤਾਂ ਉਹ ਹੁੰਦੀ ਨਹੀਂ, ਉਹ ਤਾਂ ਕਲਰ ਵਾਸਤੇ ਹੁੰਦੀ ਹੈਗੀ। ਸਬਜ਼ੀ 'ਚ ਪਾ ਲਓ, ਅਚਾਰ 'ਚ ਪਾ ਲਓ, ਕਲਰ ਸੋਹਣਾ ਬਣ ਜਾਂਦਾ।
ਤੇ ਬਾਕੀ ਹਰੀਆਂ ਮਿਰਚਾਂ ਦੋ ਚਾਰ ਕੱਟ ਕੇ ਜ਼ਰੂਰ ਪਾ ਲਿਓ, ਆਪਾਂ ਵੀ ਪਾਵਾਂਗੇ। ਤੇ ਪਾਇਓ ਤੁਸੀਂ ਐਂਡ 'ਤੇ, ਤਾਂ ਕਿ ਇਹਨਾਂ ਦੀ ਸਕਿਨ ਜਿਹੀ ਨਾ ਉਤਰੇ। ਜਿਹੜੀਆਂ ਮੋਟੀਆਂ ਮਿਰਚਾਂ ਹੁੰਦੀਆਂ, ਸੇਕ ਲੱਗ ਜੇ ਫਿਰ ਇਹ ਸਕਿਨ ਜਿਹੀ ਉਤਰ ਜਾਂਦੀ ਇਹਨਾਂ ਦੀ। ਤੇ ਹੁਣ ਆਪਾਂ ਉਹ ਸੀਰਪ ਬਣਾਇਆ ਜਿਹੜਾ, ਉਹ ਵੀ ਪਾ ਦਿੱਤਾ ਸਿਰਕੇ ਦਾ ਤੇ ਗੁੜ ਦਾ। ਤੇ ਥੋੜ੍ਹਾ ਜਿਹਾ ਸੇਕ ਆ ਜਿਹੜਾ ਹੋਰ ਲਵਾ ਲਾਂਗੇ। ਜ਼ਿਆਦਾ ਨਾ ਲਵਾਇਓ ਸੇਕ, ਫਿਰ ਜ਼ਿਆਦਾ ਹੀ ਗਲ ਜਾਣਗੀਆਂ ਗਾਜਰਾਂ ਤੇ ਗੋਭੀ ਆ ਜਿਹੜੀ, ਅਚਾਰ ਨਹੀਂ ਰਹਿਣਾ, ਫਿਰ ਸਬਜ਼ੀ ਬਣ ਜੂ ਇਹਨਾਂ ਦੀ। ਤੇ ਸੇਕ ਆ ਜਿਹੜਾ ਬਸ ਨੋਰਮਲ ਜਿਹਾ ਤੁਸੀਂ 2 ਕੁ ਮਿੰਟ ਹੀ ਲਵਾਉਣਾ, ਜ਼ਿਆਦਾ ਨਹੀਂ ਲਵਾਉਣਾ ਗਾ। ਤੇ ਕਿਉਂਕਿ ਆਪਣਾ ਕੜਾਹੀ ਆ ਜਿਹੜੀ, ਇਹ ਵੀ ਭਾਰੀ ਹੁੰਦੀ ਆ, ਕਾਫੀ ਟਾਈਮ ਤੱਕ ਇਹ ਗਰਮ ਰਹਿੰਦੀ ਹੈ ਤੇ ਫਿਰ ਵੀ ਸੇਕ ਆ ਜਿਹੜਾ ਬਣਿਆ ਰਹਿੰਦਾ ਅਚਾਰ ਦੇ ਵਿੱਚ। ਤੇ ਹੁਣ ਚੰਗੀ ਤਰ੍ਹਾਂ ਆਪਾਂ ਮਿਲਾ ਦਿੱਤਾ ਇਹਨੂੰ ਤੇ ਠੰਡਾ ਕਰ ਲਿਆ। ਤੇ ਠੰਡਾ ਤੁਸੀਂ ਚੰਗੀ ਤਰ੍ਹਾਂ ਕਰ ਲਿਓ, ਇਹ ਹਜੇ ਥੋੜ੍ਹਾ ਜਿਹਾ ਗਰਮ ਹੈ, ਕੋਸਾ ਜਿਹਾ। ਤੇ ਹੁਣ ਇਹਨੂੰ ਮੈਂ ਡੱਬੇ ਦੇ ਵਿੱਚ ਪਾ ਕੇ ਰੱਖ ਦਿੰਦੀ ਹਾਂ ਫਰਿੱਜ ਦੇ ਵਿੱਚ। ਢੱਕਦੀ ਨਹੀਂ ਹਜੇ, ਢੱਕਣ ਨਹੀਂ ਲਾਉਂਦੀ ਇਹਦੇ ਉੱਪਰ ਜਿੰਨਾ ਚਿਰ ਜਮਾਂ ਠੰਡਾ ਨਹੀਂ ਹੁੰਦਾ। ਤੇ ਫਿਰ ਆਪਾਂ ਫਰਿੱਜ ਦੇ ਵਿੱਚ ਰੱਖ ਕੇ ਡੱਬਾ ਜਮਾਂ ਠੰਡਾ ਕਰ ਲਾਂਗੇ ਤੇ ਬਾਅਦ 'ਚ ਢੱਕਣ ਲਾਵਾਂਗੇ। ਤੇ ਕਿਉਂਕਿ ਹੁਣ ਮੈਨੂੰ ਕਾਹਲੀ ਆ, ਸ਼ਾਮ ਦੇ ਕੰਮਾਂ ਦਾ ਟਾਈਮ ਹੈ, ਟਿਫਨ ਸਰਵਿਸ ਆ ਮੇਰਾ, ਤੁਹਾਨੂੰ ਪਤਾ ਹੈ। ਤੁਹਾਨੂੰ ਵੀ ਕਿਸੇ ਨੂੰ ਟਿਫਨ ਚਾਹੀਦਾ ਹੋਇਆ ਤਾਂ ਨੰਬਰ ਆਪਣਾ 7340937041 'ਤੇ ਤੁਸੀਂ ਟਿਫਨ ਆ ਜਿਹੜਾ ਔਡਰ ਕਰ ਸਕਦੇ ਹੋ ਜੀ। ਤੇ ਹੁਣ ਮੇਰੇ ਸ਼ਾਮ ਦੇ ਕੰਮਾਂ ਦਾ ਟਾਈਮ ਹੈ ਤੇ ਤਾਂ ਕਰਕੇ ਮੈਂ ਕਿਹਾ ਫਿਰ ਅਚਾਰ ਆ ਜਿਹੜਾ ਪਹਿਲਾਂ ਸਾਂਭਦਿਆਂ ਮੈਂ, ਫਿਰ ਕੋਈ ਮੱਖੀ ਮੱਛਰ ਲੱਗ ਜਾਂਦਾ ਹੈ ਨਾ ਕੜਾਹੀ ਦੇ ਉੱਪਰ, ਐਡਾ ਢੱਕਣ ਨਹੀਂ ਲੱਗਦਾ ਗਾ। ਤੇ ਤਾਂ ਕਰਕੇ ਮੈਂ ਡੱਬੇ ਦੇ ਵਿੱਚ ਪਾ ਕੇ ਹੁਣ ਫਰਿੱਜ ਦੇ ਵਿੱਚ ਰੱਖ ਦੂੰਗੀ। ਤੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਲਿਓ ਜੀ। ਤੇ ਸੀਜ਼ਨਲ ਚੀਜ਼ਾਂ ਤੁਸੀਂ ਵੀ ਅਚਾਰ ਆ ਜਿਹੜਾ ਜ਼ਰੂਰ ਪਾ ਲਿਓ ਗਾਜਰ ਗੋਭੀ ਦਾ, ਤੇ ਬੱਚਿਆਂ ਨੂੰ ਵੀ ਬਹੁਤ ਪਸੰਦ ਆਉਂਦਾ, ਬਾਕੀ ਸਾਰਾ ਪਰਿਵਾਰ ਵੀ ਚਾਹ ਕੇ ਖਾਂਦਾ ਇਹਨੂੰ, ਖੁਸ਼ ਹੋ ਜਾਣਗੇ ਸਾਰੇ ਜਿੱਦਾਂ ਤੁਸੀਂ ਅਚਾਰ ਪਾਉਂਗੇ। ਤੇ ਸ਼ਾਮ ਨੂੰ ਜਿਹੜੇ ਕੋਈ ਚਾਰ ਰੋਟੀਆਂ ਖਾਂਦਾ ਪੰਜ ਖਾਊਗਾ, ਜਿਹੜਾ ਪੰਜ ਖਾਂਦਾ ਸੱਤ ਖਾਊਗਾ। ਤੇ ਅਚਾਰ ਆ ਜਿਹੜਾ ਤੁਸੀਂ ਜ਼ਰੂਰ ਬਣਾ ਲਿਓ, ਪਾ ਲਿਓ। ਤੇ ਮੇਰੀ ਵੀਡੀਓ ਦੇਖ ਕੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਵੀ ਨਾ ਭੁੱਲਿਓ, ਤੁਸੀਂ ਜ਼ਰੂਰ ਕਰ ਜਿਓ ਜੀ। ਤੇ ਲੋ ਜੀ, ਹੁਣ ਸਾਰਾ ਆਪਾਂ ਮਟੀਰੀਅਲ ਜਿਹੜਾ ਡੱਬੇ ਦੇ ਵਿੱਚ ਪਾ ਦਿੱਤਾ ਚੱਕ ਕੇ ਕੜਾਹੀ ਵਾਲਾ ਵੀ। ਤੇ ਡੱਬਾ ਆਪਾਂ ਹੁਣ ਫਰਿੱਜ ਦੇ ਵਿੱਚ ਰੱਖ ਦਿੰਨੇ ਆ, ਠੰਡਾ ਹੋ ਜਾਊਗਾ। ਤੇ ਠੰਡਾ ਕਰਕੇ ਫਿਰ ਆਪਾਂ ਲਾ ਦਾਂਗੇ ਢੱਕਣ। ਤੇ ਦੇਖੋ ਅਚਾਰ ਆ ਜਿਹੜਾ ਆਪਣਾ ਕਿੰਨਾ ਵਧੀਆ ਬਣ ਚੁੱਕਿਆ ਤੇ ਬਹੁਤ ਹੀ ਟੇਸਟੀ। ਤੇ ਹੁਣ ਆਪਾਂ ਚੱਲਦੇ ਹਾਂ ਜੀ, ਰੱਖਦੇ ਹਾਂ ਇਹਨੂੰ ਫਰਿੱਜ ਦੇ ਵਿੱਚ। ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਕਰਨੀ ਨਾ ਭੁੱਲਿਓ। Mehraj Rasoi ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਵੀਡੀਓ ਨੂੰ ਐਂਡ ਤੱਕ ਵੇਖਣ ਵਾਸਤੇ ਬਹੁਤ ਬਹੁਤ ਧੰਨਵਾਦ।